ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ Shonki Dairy Farmer ਤੇ। ਤੇ ਬਾਈ ਦੇ ਦੋ ਨਾਗ ਲੜਾਏ ਸੀਗੇ ਮੇਲੇ 'ਚ, ਇੱਕ ਆਹ ਲੜਾਇਆ ਸੀਗਾ ਤੇ ਆਹ ਲੜਾਇਆ ਸੀਗਾ। ਤੇ ਪਹਿਲਾਂ ਆਪਾਂ ਬਾਈ ਨਾਲ ਇਹਦੇ ਬਾਰੇ ਗੱਲ ਕਰਦੇ ਹਾਂ। ਬਾਈ, ਇਹਦੀ ਉਮਰ ਕਿੰਨੀ ਹੈਗੀ?
ਇਹਦੀ ਦੋ ਮਹੀਨਿਆਂ ਤੋਂ ਚਾਰ ਦਿਨ ਘੱਟ ਆ ਜੀ।
ਠੀਕ ਆ ਬਾਈ, ਤੇ ਦੇਖ ਸਕਦੇ ਹੋ ਤੁਸੀਂ ਫੇਸ ਕੁਆਲਿਟੀ, ਬਾਕੀ ਬਹੁਤ ਹੀ ਚੰਗਾ ਮਤਲਬ ਆਇਆਗਾ। ਤੇ ਬਾਕੀ ਬਾਈ ਵਰਗਿਆਂ ਕੋਲੇ ਨਾ ਬੁੱਲ ਆਗਾ ਮੋਦੀ ਦੇ ਨਾਂ ਦਾ ਤੇ ਨੀਲੀ ਰਾਵੀ ਦਾ, ਤੇ ਬਾਈ ਉਹਦਾ ਵੀ ਕ੍ਰੋਸਿੰਗ ਵੀ ਕਰਾਉਂਦੇ ਆਗੇ। ਤੇ ਬਾਈ ਆਪਾਂ ਕੀ ਰਿਕਾਰਡ ਆ ਗਿਆ ਜਿਹੜਾ ਮੋਦੀ ਦੀ ਮਾਂ ਦਾ ਰਿਕਾਰਡ ਕੀ ਸੀਗਾ?
ਮੋਦੀ ਦੇ ਮਾਂ ਦਾ ਅਠਾਰਾਂ ਪਲੱਸ ਸੀ ਜੀ।
ਠੀਕ ਆ ਬਾਈ, ਤੇ ਅੱਜ ਦੀ ਮਾਂ ਦਾ ਬਾਈ?
ਇਹਦੇ ਵੀ ਅਠਾਰਾਂ ਪਲੱਸ।
ਇਹਦਾ ਅਠਾਰਾਂ ਪਲੱਸ ਹੈਗਾ। ਤੇ ਇਹ ਇੱਕ ਪਹਿਲੇ ਨੰਬਰ ਤੇ ਹੈ ਬਾਈ?
ਇਹ ਨਹੀਂ, ਤੀਜੇ ਤੇ ਜੀ।
ਇਹ ਤੀਜੇ ਤੇ ਆਏਗਾ। ਤੇ ਉਦੋਂ ਬਾਅਦ ਕਾ ਕੱਟੀ ਹੋਰ ਦਿਖਾਉਣੇ ਆਪਾਂ, ਬਹੁਤ ਹੀ ਸੋਹਣੀ ਕੱਟੀ ਹੈਗੀ, ਦੇਖ ਸਕਦੇ ਹੋਗੇ। ਤੇ ਗੱਲ ਵੀ ਬਰੀਡ ਦੀ ਗੱਲ ਕਰਦੇ ਆ, ਤੇ ਬਾਈ ਦੇ ਘਰੇ ਹੀ ਬੁੱਲ ਸੀਗਾ ਮੋਦੀ, ਤੇ ਬਾਈ ਨੇ ਕ੍ਰਾਸ ਕਰਾਈਆਂ ਤੇ ਉਦੋਂ ਬਾਅਦ ਬਹੁਤ ਚੰਗੀਆਂ ਕੱਟੀਆਂ ਆਈਆਂ। ਤੇ ਬਾਈ ਇਹਦਾ ਬਾਰ੍ਹਵਾਂ ਨੰਬਰ ਹੈਗਾ?
ਇਹਦਾ ਬਾਰ੍ਹਵਾਂ ਜੀ।
ਇਹਦਾ ਬਾਰ੍ਹਵਾਂ ਨੰਬਰ ਆ। ਤੇ ਬਾਈ ਕੋਲੇ ਸੀਮਨ ਮੋਦੀ ਬੁੱਲ ਦਾ ਉਪਲਬਧ ਹੈਗਾ, ਤੇ ਡਾਇਰੈਕਟ ਵੀ ਕਰਾ ਦਿੰਦਾ ਤੇ ਕ੍ਰਾਸ ਵੀ ਕਰਾ, ਮਤਲਬ ਸੀਮਨ ਵੀ ਦਿੰਦਾ। ਤੇ ਬਾਈ ਆਪਣੀ ਕ੍ਰਾਸ ਦੀ ਕਿੰਨੀ ਕਿੰਨੀ ਫੀਸ ਹੈਗੀ?
ਪੰਦਰਾਂ ਸੌ ਜੀ।
ਤੇ ਪੰਦਰਾਂ ਸੌ ਕ੍ਰਾਸ ਦਾ ਹੈਗਾ। ਤੇ ਬਾਈ ਆਪਣੇ ਪਿੰਡ ਦਾ ਨਾਂ ਤੇ ਜ਼ਿਲ੍ਹਾ ਦੱਸ ਦਿਓ।
ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ, ਪਿੰਡ ਪੜਾਣਾ ਜੀ।
ਠੀਕ ਆ ਬਾਈ, ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ ਬਾਈ।
ਚੁਰਾਨਵੇਂ ਇੱਕ ਤਿਹੱਤਰ ਸਤੱਤਰ ਪੰਜ ਬਵੰਜਾ ਜੀ।
ਠੀਕ ਆ।
ਤਿਰਾਨਵੇਂ ਅੱਠ ਚੌਂਹਠ ਡਬਲ ਜ਼ੀਰੋ ਡਬਲ ਜ਼ੀਰੋ
ਠੀਕ ਆ ਬਾਈ, ਇੱਕ ਵਾਰੀ ਦੋਨੇ ਬੱਚੇ ਬਾਈ ਚੰਗੀ ਤਰ੍ਹਾਂ ਦਿਖਾਉਣ ਦੀ ਕੋਸ਼ਿਸ਼ ਕਰੀ ਵੀ ਜਿਹੜੇ ਨਾਮ ਚ ਆਏ ਹੈਗੇ। ਜਾਂ ਦੇਖ ਸਕਦੇ ਹੋ ਬਾਈ, ਇਹ ਸਾਲ ਦੀ ਕੱਟੀ ਹੈਗੀ, ਪੂਰੀ ਚੰਗੀ ਹੈਗੀ। ਤੇ ਉਦੋਂ ਬਾਅਦ ਇੱਕ ਆਹ ਦੇਖ ਲਓ, ਇਹ ਦੋ ਮਹੀਨਿਆਂ ਤੋਂ ਵੀ ਘੱਟ ਹੈਗਾ। ਤੇ ਮਿਹਨਤ ਦਾ ਮੁੱਲ ਦੇਖੋ ਬਈ, ਜੇ ਕੋਈ ਪਸ਼ੂਆਂ ਤੇ ਮਿਹਨਤ ਕਰਦਾ ਨਾ ਤਾਂ ਉਹ ਪੂਰਾ ਬਾਬਤਾ ਰਿਜ਼ਲਟ ਆਉਂਦਾ ਹੈਗਾ। ਤੇ ਬਾਈ ਵਰਗਿਆਂ ਦਾ ਸੀਮਨ ਉਪਲਬਧ ਹੈਗਾ, ਤੇ ਸਾਰੇ ਭਰਾ ਸਪੋਰਟ ਕਰਿਓ। ਤੇ ਬਾਕੀ ਬਾਈ ਦਾ ਆਪਾਂ ਕਾਰਡ ਵੀ ਪਾਵਾਂਗੇ, ਤੇ ਜਿਹੜੇ ਵੀ ਉਧਰਲੇ ਸਾਈਡ ਦੇ ਹੈਗੇ ਆ, ਬਾਈ ਤੋਂ ਸੀਮਨ ਜ਼ਰੂਰ ਲਿਓ, ਬਹੁਤ ਚੰਗਾ ਰਿਜ਼ਲਟ ਹੈ ਜਿੰਨਾ ਕਿ ਅਸੀਂ ਦੇਖਿਆ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਚੈਨਲ ਲਈ ਵੀ, ਕਵਰ ਕਰਨ ਲਈ ਵੀ ਬਹੁਤ ਬਹੁਤ ਤੁਹਾਨੂੰ ਮਹਾਰਾਜ ਤਰੱਕੀ ਦੇਵੇ ਜੀ।
ਧੰਨਵਾਦ।
ਧੰਨਵਾਦ।